ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ, ਆਸ਼ੀਸ਼ ਦੇਵੇ। ਸੋ ਅੱਜ ਅਸੀਂ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਸਵਰਗ ਦਾ ਰਾਹ ਯਿਸੂ ਮਸੀਹ ਹੈ। ਵੇਖੋ, ਪੜ੍ਹਾਂਗੇ ਅਸੀਂ ਸੰਤ ਯੂਹੰਨਾ ਦੀ ਅੰਜੀਲ, ਉਹਦਾ 14 ਬਾਬ, ਉਹਦੀ 6 ਆਇਤ 'ਚ ਲਿਖਿਆ, ਯੀਸ਼ੂ ਨੇ ਆਖਿਆ ਕਿ ਮੈਂ ਹੀ ਰਾਹ, ਸੱਚਾਈ ਅਤੇ ਜੀਵਨ ਹਾਂ, ਮੇਰੇ ਕੋਲ ਆਉਣ ਤੋਂ ਬਿਨਾਂ ਕੋਈ ਵੀ ਪਿਤਾ ਦੇ ਕੋਲ ਨਹੀਂ ਆ ਸਕਦਾ। ਵੇਖੋ, ਪ੍ਰਭੂ ਨੇ ਕਿਹਾ, ਸਵਰਗ ਦਾ ਰਾਹ ਵੀ ਮੈਂ ਹਾਂ, ਸੱਚ ਵੀ ਮੈਂ ਹਾਂ ਤੇ ਜੀਵਨ ਵੀ ਮੈਂ ਹਾਂ। ਪ੍ਰਭੂ ਨੇ ਕਿਹਾ, ਜਿੰਨਾ ਚਿਰ ਇਨਸਾਨ ਮੇਰੇ ਕੋਲ ਨਹੀਂ ਆਉਂਦਾ, ਉਹ ਸਵਰਗ ਨੂੰ ਨਹੀਂ ਜਾ ਸਕਦਾ। ਕਿਉਂਕਿ ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਸਾਰੇ ਰਾਹ ਇੱਕ ਹੀ ਆ, ਪਰ ਵੇਖੋ, ਪ੍ਰਭੂ ਦਾ ਪਵਿੱਤਰ ਵਚਨ ਨਹੀਂ ਕਹਿੰਦਾ ਕਿ ਸਾਰੇ ਰਾਹ ਇੱਕ ਆ, ਕਿਉਂਕਿ ਇੱਥੇ ਵਚਨ ਦੇ ਵਿੱਚ ਪ੍ਰਭੂ ਨੇ ਸਾਫ਼-ਸਾਫ਼ ਕਿਹਾ ਕਿ ਰਾਹ ਵੀ ਮੈਂ ਸਵਰਗ ਦਾ, ਤੇ ਸੱਚ ਵੀ ਮੈਂ, ਤੇ ਜੀਵਨ ਵੀ ਮੈਂ। ਵੇਖੋ, ਅੱਜ ਅਸੀਂ ਪਹਿਲਾਂ ਸਿੱਖਾਂਗੇ ਰਾਹ ਦੇ ਬਾਰੇ। ਹਾਲੇਲੂਇਆ। ਸਭ ਤੋਂ ਪਹਿਲਾਂ ਸਿੱਖਾਂਗੇ ਆਪਾਂ ਰਾਹ ਦੇ ਬਾਰੇ। ਹਾਲੇਲੂਇਆ। ਕਿਉਂਕਿ ਵੇਖੋ, ਪ੍ਰਭੂ ਨੇ ਕਿਹਾ ਕਿ ਸਵਰਗ ਦਾ ਦਰਵਾਜ਼ਾ ਮੈਂ। ਆਪਾਂ ਵਚਨ ਦੇ ਵਿੱਚੋਂ ਸਿੱਖਾਂਗੇ ਸੰਤ ਯੂਹੰਨਾ ਦੀ ਅੰਜੀਲ 10 ਦੀ 9, ਮੈਂ ਦਰਵਾਜ਼ਾ, ਜਿਹੜਾ ਆਦਮੀ ਮੇਰੇ ਰਾਹੀਂ ਵੜਦਾ ਆ, ਉਹ ਬਚਾਇਆ ਜਾਵੇਗਾ, ਅੰਦਰ ਬਾਹਰ ਆਇਆ ਜਾਇਆ ਕਰੇਗਾ, ਉਹਨੂੰ ਜੋ ਚਾਹੀਦਾ ਸੋ ਮਿਲ ਜਾਵੇਗਾ। ਵੇਖੋ, ਪ੍ਰਭੂ ਨੇ ਕਿਹਾ ਕਿ ਸਵਰਗ ਦਾ ਦਰਵਾਜ਼ਾ ਜਿਹਦੇ ਰਾਹੀਂ ਇਨਸਾਨ ਨੇ ਵੜਨਾ ਆ, ਪ੍ਰਭੂ ਯਿਸੂ ਮਸੀਹ ਨੇ ਕਿਹਾ ਉਹ ਦਰਵਾਜ਼ਾ ਮੈਂ। ਤੇ ਪ੍ਰਭੂ ਨੇ ਕਿਹਾ ਜਿਹੜਾ ਵੀ ਬੰਦਾ, ਭੈਣ, ਬਜ਼ੁਰਗ, ਪ੍ਰਭੂ ਨੇ ਕਿਹਾ ਬਪਤਿਸਮਾ ਲੈ ਕੇ, ਇੱਕ ਨਵਾਂ ਜੀਵਨ ਪਾ ਕੇ, ਧਰਤੀ ਤੇ ਰਹਿ ਕੇ, ਮੇਰੇ ਹੁਕਮਾਂ ਤੇ ਚੱਲ ਕੇ, ਮੇਰੇ ਪਿੱਛੇ ਚੱਲ ਕੇ, ਤੇ ਪ੍ਰਭੂ ਕਹਿੰਦਾ ਮੇਰੇ ਪਿੱਛੇ ਆਵੇਗਾ ਤੇ ਮੈਂ ਉਹਨੂੰ ਜੀਵਨ ਦਵਾਂਗਾ। ਹਾਲੇਲੂਇਆ, ਹਾਲੇਲੂਇਆ। ਤੇ ਵਚਨ ਦੇ ਵਿੱਚ ਲਿਖਿਆ ਕਿ ਉਹ ਅੰਦਰ ਬਾਹਰ ਆਇਆ ਜਾਇਆ ਕਰੇਗਾ ਤੇ ਜੋ ਉਹਨੂੰ ਚਾਹੀਦਾ, ਜੋ ਜੀਵਨ ਦੇ ਵਿੱਚ ਉਹਨੂੰ ਇੱਕ ਮੁਕਤੀ ਚਾਹੀਦੀ ਆ, ਪ੍ਰਭੂ ਕਹਿੰਦਾ ਮੈਂ ਉਹਨੂੰ ਮੁਕਤੀ ਦੇਵਾਂਗਾ। ਹਾਲੇਲੂਇਆ, ਹਾਲੇਲੂਇਆ। ਵੇਖੋ, ਜਦੋਂ ਅਸੀਂ ਅੱਗੇ ਪੜ੍ਹਦੇ ਹਾਂ ਵਚਨ ਦੇ ਵਿੱਚੋਂ, ਸੰਤ ਯੂਹੰਨਾ ਦੀ ਅੰਜੀਲ ਉਹਦਾ 3 ਤੇ 13 ਵਿੱਚ ਲਿਖਿਆ, ਪ੍ਰਭੂ ਨੇ ਕਿਹਾ, ਮਨੁੱਖ ਦੇ ਪੁੱਤਰ ਤੋਂ ਬਿਨਾਂ ਜੋ ਕੋਈ ਸਵਰਗ ਤੋਂ ਹੇਠਾਂ ਉਤਰਿਆ, ਕੋਈ ਉੱਪਰ ਸਵਰਗ ਨੂੰ ਨਹੀਂ ਗਿਆ। ਵੇਖੋ, ਪ੍ਰਭੂ ਨੇ ਇਹਨਾਂ ਵਚਨਾਂ ਦੇ ਵਿੱਚ ਕਿਹਾ ਕਿ ਮੇਰੇ ਤੋਂ ਬਿਨਾਂ, ਪ੍ਰਭੂ ਨੇ ਕਿਹਾ ਮੇਰੇ ਤੋਂ ਬਿਨਾਂ ਕੋਈ ਵੀ ਸਵਰਗ ਤੋਂ ਥੱਲੇ ਨਹੀਂ ਉਤਰਿਆ। ਹਾਲੇਲੂਇਆ। ਤੇ ਨਾ ਕੋਈ ਧਰਤੀ ਦੇ ਉੱਤੇ ਸਵਰਗ ਦੇ ਵਿੱਚ ਗਿਆ ਹੈ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਵੇਖੋ, ਅਸੀਂ ਜਦੋਂ ਵਚਨ ਪੜ੍ਹਦੇ ਹਾਂ, ਵਚਨ ਦੇ ਵਿੱਚ ਲਿਖਿਆ ਕਿ ਸ਼ਬਦ ਦੇਹਧਾਰੀ ਹੋ ਕੇ ਤੇ ਧਰਤੀ ਦੇ ਉੱਤੇ ਆਇਆ। ਤੇ ਵੇਖੋ, ਜਿਹੜਾ ਸਵਰਗ ਚੋਂ ਆਪ ਆਇਆ ਆ, ਸਵਰਗ ਵਿੱਚ ਗਿਆ ਆ, ਉਹੀ ਤੁਹਾਨੂੰ ਸਵਰਗ ਦੇ ਵਿੱਚ ਲੈ ਕੇ ਜਾ ਸਕਦਾ ਹੈ। ਵੇਖੋ, ਉਹਨੂੰ ਤਾਂ ਹੀ ਤੇ ਪਤਾ। ਵੇਖੋ, ਜਿਹੜਾ ਬੰਦਾ ਜਿੱਥੇ ਰਿਹਾ ਹੋਵੇ ਉਹਨੂੰ ਪਤਾ ਹੈ। ਵੇਖੋ, ਪ੍ਰਭੂ ਸਵਰਗ ਵਿੱਚੋਂ ਆਇਆ ਸੀ ਤੇ ਪ੍ਰਭੂ ਨੂੰ ਸਾਰਾ ਪਤਾ ਹੈ। ਹਾਲੇਲੂਇਆ। ਤੇ ਪ੍ਰਭੂ ਹੀ ਸਵਰਗ ਦੇ ਵਿੱਚ ਲੈ ਕੇ ਹਰ ਇੱਕ ਨੂੰ ਜਾ ਸਕਦਾ ਹੈ। ਹਾਲੇਲੂਇਆ। ਵੇਖੋ, ਪੜ੍ਹਾਂਗੇ ਆਪਾਂ ਵਚਨ 8 ਦੀ 23, ਸੰਤ ਯੋਹੰਨਾ 8 ਦੀ 23। ਪਰ ਯਿਸੂ ਨੇ ਉਹਨਾਂ ਲੋਕਾਂ ਨੂੰ ਆਖਿਆ, ਤੁਸੀਂ ਧਰਤੀ ਦੇ ਹੋ, ਪਰ ਮੈਂ ਸਵਰਗ ਤੋਂ ਹਾਂ। ਤੁਸੀਂ ਇਸ ਦੁਨੀਆ ਨਾਲ ਸੰਬੰਧਿਤ ਹੋ, ਮੈਂ ਇਸ ਦੁਨੀਆ ਨਾਲ ਸੰਬੰਧਿਤ ਨਹੀਂ ਹਾਂ। ਵੇਖੋ, ਵਚਨ ਦੇ ਵਿੱਚ ਲਿਖਿਆ, ਪ੍ਰਭੂ ਨੇ ਫਰੀਸੀਆਂ ਦੇ ਆਪਣੀ ਗੱਲਬਾਤ ਦੇ ਦੌਰਾਨ ਉਹਨਾਂ ਨੂੰ ਕਿਹਾ ਕਿ ਤੁਸੀਂ ਧਰਤੀ ਦੇ ਜੇ, ਕਿਉਂਕਿ ਉਹ ਧਰਤੀ ਦੀਆਂ ਗੱਲਾਂ ਉਹਦੇ ਨਾਲ ਬੋਲਦੇ। ਇਸ ਕਰਕੇ ਪ੍ਰਭੂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਧਰਤੀ ਦੇ ਜੇ ਤੇ ਧਰਤੀ ਦੀਆਂ ਹੀ ਗੱਲਾਂ ਬੋਲਦੇ ਜੇ, ਤੇ ਮੈਂ ਸਵਰਗ ਤੋਂ ਆ। ਇਸੇ ਕਰਕੇ ਪ੍ਰਭੂ ਨੇ ਕਿਹਾ ਕਿ ਮੈਂ ਉਹੀ ਗੱਲਾਂ ਬੋਲਦਾ ਜਿਹੜੀਆਂ ਸਵਰਗ ਦੇ ਵਿੱਚ ਨੇ, ਤੇ ਉਹ ਇਹਨਾਂ ਗੱਲਾਂ ਨੂੰ ਨਹੀਂ ਸਮਝਦੇ। ਸਾਫ਼-ਸਾਫ਼ ਪ੍ਰਭੂ ਉਹਨਾਂ ਨੂੰ ਕਹਿੰਦਾ ਹੈ ਕਿ ਮੈਂ ਸਵਰਗ ਵਿੱਚੋਂ ਆਇਆ ਹਾਂ ਤੇ ਮੈਂ ਹੀ ਤੁਹਾਨੂੰ ਲੈ ਕੇ ਜਾਣਾ ਹੈ। ਪ੍ਰਭੂ ਉਹਨਾਂ ਨੂੰ ਕਹਿ ਰਿਹਾ ਕਿ ਮੈਂ ਤੁਹਾਡਾ ਨਿਆਂ ਕਰਨਾ ਹੈ, ਤੁਸੀਂ ਕਿਉਂ ਮੇਰੀ ਗੱਲ ਕਿਉਂ ਨਹੀਂ ਸੁਣ ਰਹੇ? ਹਾਲੇਲੂਇਆ। ਪ੍ਰਭੂ ਨੇ ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ ਧਰਤੀ ਦੇ ਜੇ ਤੇ ਜੋ ਧਰਤੀ ਦੇ ਉੱਤੇ ਗੱਲਾਂ ਚੱਲਦੀਆਂ ਤੁਸੀਂ ਬਸ ਉਹਨਾਂ ਨੂੰ ਹੀ ਕਰਦੇ ਜੇ, ਦੂਸਰੀ ਸਵਰਗ ਦੀ ਗੱਲ ਨੂੰ ਸੁਣਨ ਲਈ ਤਿਆਰ ਨਹੀਂ ਜੇ। ਅੱਗੇ ਵਚਨ ਦੇ ਵਿੱਚ ਲਿਖਿਆ 6 ਦੀ 62 ਵਿੱਚ, ਤਾਂ ਕੀ ਤੁਸੀਂ ਉਦੋਂ ਹੋਰ ਵਧੇਰੇ ਪਰੇਸ਼ਾਨ ਨਹੀਂ ਹੋਵੋਗੇ ਜਦੋਂ ਤੁਸੀਂ ਮਨੁੱਖ ਦੇ ਪੁੱਤ ਨੂੰ ਸਵਰਗ ਵਿੱਚ ਜਾਂਦਿਆਂ ਵੇਖੋਗੇ ਜਿੱਥੋਂ ਆਇਆ ਹੈ? ਪ੍ਰਭੂ ਨੇ ਕਿਹਾ, ਉਦੋਂ ਤੁਸੀਂ ਵਧੇਰੇ ਪਰੇਸ਼ਾਨ ਹੋਵੋਗੇ ਜਦੋਂ ਮੈਨੂੰ ਫਿਰ ਦੁਬਾਰਾ ਸਵਰਗ ਵਿੱਚ ਜਾਂਦਿਆਂ ਵੇਖੋਗੇ। ਤੇ ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਧਰਤੀ ਦੇ ਉੱਤੇ ਆਏ, ਜਾਨ ਦਿੱਤੀ ਤੇ ਤੀਸਰੇ ਦਿਨ ਜੀ ਉੱਠ ਕੇ 40 ਦਿਨ ਧਰਤੀ ਦੇ ਉੱਤੇ ਰਹੇ ਤੇ ਫਿਰ ਸਵਰਗ ਦੇ ਵਿੱਚ ਚਲੇ ਗਏ। ਹਾਲੇਲੂਇਆ, ਹਾਲੇਲੂਇਆ। ਵੇਖੋ, ਫਿਰ ਆਪਾਂ ਹੁਣ ਸਿੱਖਾਂਗੇ ਸੱਚ ਦੇ ਬਾਰੇ, ਕਿਉਂਕਿ ਵੇਖੋ, ਇੱਕ ਸੱਚ ਹੁੰਦਾ ਆ, ਇੱਕ ਝੂਠ ਹੁੰਦਾ ਆ। ਵੇਖੋ, ਪ੍ਰਭੂ ਨੇ ਕਿਹਾ, ਜਦ ਤੁਸੀਂ ਸੱਚ ਨੂੰ ਜਾਣੋਗੇ ਤੇ ਸੱਚ ਤੁਹਾਨੂੰ ਆਜ਼ਾਦ ਕਰੇਗਾ। ਵੇਖੋ, ਪ੍ਰਭੂ ਨੇ ਉਹਨਾਂ ਨੂੰ ਦੱਸ ਦਿੱਤਾ ਕਿ ਸੱਚ ਮੈਂ ਹੀ ਹਾਂ ਤੇ ਮੈਂ ਤੁਹਾਨੂੰ ਤੁਹਾਡਿਆਂ ਪਾਪਾਂ ਤੋਂ ਆਜ਼ਾਦ ਕਰਾਂਗਾ। ਵੇਖੋ, ਪ੍ਰਭੂ ਉਹਨਾਂ ਨੂੰ ਕਹਿ ਰਿਹਾ ਫਰੀਸੀਆਂ ਨੂੰ ਕਿ ਮੈਂ ਤੁਹਾਨੂੰ ਪਾਪਾਂ ਤੋਂ ਤੁਹਾਡਿਆਂ ਤੋਂ ਆਜ਼ਾਦ ਕਰਨਾ ਹੈ, ਕਿਉਂਕਿ ਵੇਖੋ, ਪਾਪ ਕੀ ਕਰਦਾ ਹੈ? ਬੰਦੇ ਦੇ ਜੀਵਨ ਦੇ ਵਿੱਚ ਆਣ ਕੇ ਗੁਲਾਮੀ ਨੂੰ ਪੈਦਾ ਕਰ ਦਿੰਦਾ ਹੈ, ਤੇ ਉਸ ਪਾਪ ਨੂੰ ਪ੍ਰਭੂ ਯਿਸੂ ਮਸੀਹ ਹੀ ਮਾਫ ਕਰਕੇ ਤੇ ਸਵਰਗ ਵਿੱਚ ਬੰਦੇ ਨੂੰ ਲੈ ਕੇ ਜਾ ਸਕਦੇ। ਇਸ ਕਰਕੇ ਪ੍ਰਭੂ ਨੇ ਕਿਹਾ, ਸੱਚ ਵੀ ਮੈਂ ਆ। ਵੇਖੋ, ਅੱਜ ਸੱਚ ਦੀ ਭਾਲ ਆ ਨਾ, ਤੇ ਸੱਚ ਯਿਸੂ ਮਸੀਹ ਆ। ਹਾਲੇਲੂਇਆ, ਹਾਲੇਲੂਇਆ। ਫਿਰ ਵੇਖੋ, ਪ੍ਰਭੂ ਨੇ ਕਿਹਾ ਕਿ ਜੀਵਨ ਵੀ ਮੈਂ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਨੇ ਕਿਹਾ, ਜੀਵਨ ਵੀ ਕੌਣ ਆ? ਮੈਂ। ਜੀਵਨ ਕੀ? ਕਿ ਮੰਨ ਲਾ ਕਿ ਸਦਾ ਦਾ ਜੀਵਨ, ਸਾਹ। ਪ੍ਰਭੂ ਨੇ ਕਿਹਾ ਕਿ ਮੈਂ। ਵੇਖੋ, ਜਦੋਂ ਅਸੀਂ ਪ੍ਰਭੂ ਦੇ ਪਾਕ ਵਚਨਾਂ ਨੂੰ ਪੜ੍ਹਦੇ ਹਾਂ ਤੇ ਵਚਨ ਦੇ ਵਿੱਚ ਲਿਖਿਆ ਕਿ ਲਾਜ਼ਰ ਨਾਮ ਦਾ ਇੱਕ ਮਨੁੱਖ ਜਿਹੜਾ ਪ੍ਰਭੂ ਦਾ ਮਿੱਤਰ ਸੀ, ਉਹ ਵਿਚਾਰਾ ਪੂਰਾ ਹੋ ਗਿਆ, ਮਰ ਗਿਆ। ਪਰ ਉਹਦੀਆਂ ਭੈਣਾਂ ਨੇ ਪ੍ਰਭੂ ਦੇ ਕੋਲੋਂ ਖਬਰ ਭੇਜੀ ਕਿ ਪ੍ਰਭੂ, ਤੇਰਾ ਪਿਆਰਾ ਮਿੱਤਰ ਲਾਜ਼ਰ ਇਸ ਦੁਨੀਆ ਦੇ ਉਹ ਬਿਮਾਰ ਆ ਤੇ ਤੂੰ ਜਲਦੀ ਆਓ। ਵਚਨ ਦੇ ਵਿੱਚ ਲਿਖਿਆ, ਯਿਸੂ ਮਸੀਹ 2 ਦਿਨ ਉੱਥੇ ਹੀ ਠਹਿਰੇ ਜਿੱਥੇ ਉਹ ਹੈਗੇ। ਤੇ ਵਚਨ ਦੇ ਵਿੱਚ ਲਿਖਿਆ, 2 ਦਿਨ ਬਾਅਦ ਪ੍ਰਭੂ ਆਏ ਤੇ ਆਣ ਕੇ ਵੇਖਿਆ ਕਿ ਲਾਜ਼ਰ ਮਰਿਆ ਹੈ। ਵਚਨ ਦੇ ਵਿੱਚ ਲਿਖਿਆ ਕਿ ਜਦੋਂ ਉਹਦੀਆਂ ਭੈਣਾਂ ਦੌੜ ਕੇ ਆਈਆਂ ਤੇ ਉਹਨਾਂ ਨੇ ਆਣ ਕੇ ਕਿਹਾ ਕਿ ਪ੍ਰਭੂ, ਜੇ ਤੂੰ ਇੱਥੇ ਹੁੰਦਾ ਤੇ ਸਾਡਾ ਭਰਾ ਨਾ ਮਰਦਾ। ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਉਹਦੀਆਂ ਭੈਣਾਂ ਨੂੰ ਕਿ ਤੁਸੀਂ ਘਬਰਾਓ ਨਾ, ਉਹ ਜੀ ਪਵੇਗਾ। ਉਹ ਬੋਲੀਆਂ ਕਿ ਅਸੀਂ ਜਾਣਦੀਆਂ ਆ ਕਿ ਜਦੋਂ ਮੁਰਦਿਆਂ ਦਾ ਜੀ ਉੱਠਣਾ ਹੋਊਗਾ ਤਾਂ ਜੀ ਪਊਗਾ। ਪਰ ਪ੍ਰਭੂ ਨੇ ਉਹਨਾਂ ਨੂੰ ਕਿਹਾ ਕਿ ਮੁਰਦਿਆਂ ਦਾ ਜੀ ਉੱਠਣਾ ਅਤੇ ਜੀਵਨ ਮੈਂ। ਪ੍ਰਭੂ ਨੇ ਉਹਨਾਂ ਨੂੰ ਕਿਹਾ ਕਿ ਜਿਹੜਾ ਕੋਈ ਮੇਰੇ ਤੇ ਵਿਸ਼ਵਾਸ ਕਰਦਾ ਆ, ਜਿਹੜਾ ਕੋਈ ਮੇਰੇ ਪਿੱਛੇ ਚੱਲਦਾ ਆ, ਜੇ ਉਹ ਮਰ ਵੀ ਜਾਵੇ ਤਾਂ ਵੀ ਜੀਵੇਗਾ। ਦੇਖੋ, ਪ੍ਰਭੂ ਨੇ ਕਿਹਾ ਕਿ ਸਾਹ ਵੀ ਮੇਰੇ ਕੋਲ ਆ, ਲੈਣੇ, ਸਾਹਾਂ ਨੂੰ ਕੱਢਣਾ ਤੇ ਪਾਉਣਾ ਅਧਿਕਾਰ ਪ੍ਰਭੂ ਨੇ ਕਿਹਾ ਕਿ ਮੇਰੇ ਕੋਲ ਆ। ਵੇਖੋ, ਵਚਨ ਦੇ ਵਿੱਚ ਲਿਖਿਆ, ਪ੍ਰਭੂ ਉੱਥੇ ਕਬਰ ਦੇ ਉੱਤੇ ਚਲ ਗਏ, ਪੱਥਰ ਹਟਾਇਆ, ਪ੍ਰਭੂ ਨੇ ਲਾਜ਼ਰ ਨੂੰ ਆਵਾਜ਼ ਮਾਰੀ, ਲਾਜ਼ਰ, ਕਬਰ ਦੇ ਵਿੱਚੋਂ ਬਾਹਰ ਆ। ਤੇ ਵਚਨ ਦੇ ਵਿੱਚ ਲਿਖਿਆ ਕਿ ਲਾਜ਼ਰ ਕਫਨ ਦੇ ਸਮੇਤ ਹੀ ਪੱਟੀਆਂ ਬੱਧੀਆਂ ਬਾਹਰ ਆ ਗਿਆ। ਹਾਲੇਲੂਇਆ, ਹਾਲੇਲੂਇਆ। ਕਿਉਂ? ਵੇਖੋ, ਜੀਵਨ ਕਿਹਦੇ ਕੋਲ ਸੀ? ਯਿਸੂ ਮਸੀਹ ਦੇ ਕੋਲੋਂ। ਸਾਹ ਕਿਹਦੇ ਕੋਲ ਸੀ? ਯਿਸੂ ਮਸੀਹ ਦੇ ਕੋਲੋਂ। ਵੇਖੋ, ਤਾਂ ਹੀ ਤੇ ਪ੍ਰਭੂ ਨੇ ਆਵਾਜ਼ ਮਾਰੀ, ਤਾਂ ਹੀ ਪ੍ਰਭੂ ਨੇ ਲਾਜ਼ਰ ਨੂੰ ਆਵਾਜ਼ ਮਾਰੀ ਤੇ ਲਾਜ਼ਰ ਉਸੇ ਵੇਲੇ ਬਾਹਰ ਆ ਗਿਆ। ਲਾਜ਼ਰ ਵੇਖੋ 4 ਦਿਨ ਦਾ ਮਰੇ, 4 ਦਿਨ ਹੋ ਗਏ ਸੀ ਉਹਨੂੰ ਕਬਰ ਦੇ ਵਿੱਚ ਰੱਖੇ ਵੀ। ਤੇ ਮਰੀਅਮ ਨੇ ਕਿਹਾ ਕਿ ਪ੍ਰਭੂ, ਇਹਦੇ ਵਿੱਚੋਂ ਬੋ ਆਉਂਦੀ ਹੋਣੀ ਆ। ਪਰ ਪ੍ਰਭੂ ਨੇ ਕਿਹਾ ਕਿ ਤੂੰ ਚਿੰਤਾ ਨਾ ਕਰ। ਪ੍ਰਭੂ ਨੇ ਆਵਾਜ਼ ਮਾਰੀ ਕਿ ਲਾਜ਼ਰ, ਬਾਹਰ ਆ ਜਾ ਕਬਰ ਵਿੱਚੋਂ। ਵਚਨ ਦੇ ਵਿੱਚ ਲਿਖਿਆ, ਉਸੇ ਵੇਲੇ ਉਹਦੇ ਅੰਦਰ ਸਾਹ ਗਏ, ਆਤਮਾ ਗਿਆ ਤੇ ਲਾਜ਼ਰ ਬਾਹਰ ਆ ਗਿਆ। ਵੇਖੋ, ਪ੍ਰਭੂ ਕੀ ਆ? ਰਾਹ ਵੀ ਪ੍ਰਭੂ ਆ ਸਵਰਗ ਦਾ, ਸੱਚ ਵੀ ਉਹੀ ਆ, ਜੀਵਨ ਵੀ ਉਹੀ ਆ ਤੇ ਉਹੀ ਤੁਹਾਨੂੰ ਸਵਰਗ ਦੇ ਵਿੱਚ ਲੈ ਕੇ ਜਾ ਸਕਦਾ ਹੈ। ਵੇਖੋ, ਜਿਹੜਾ ਜਿੱਥੋਂ ਆਇਆ ਉਹੀ ਤੁਹਾਨੂੰ ਲੈ ਕੇ ਜਾ ਸਕਦਾ ਹੈ। ਵੇਖੋ, ਕੋਈ ਵੀ ਇਨਸਾਨ ਤੁਹਾਨੂੰ ਨਹੀਂ ਲੈ ਕੇ ਜਾ ਸਕਦਾ, ਕੋਈ ਵੀ ਸੰਤ ਤੁਹਾਨੂੰ ਸਵਰਗ ਦੇ ਵਿੱਚ ਲੈ ਕੇ ਨਹੀਂ ਜਾ ਸਕਦਾ, ਕਿਉਂਕਿ ਜਿਹੜਾ ਸਵਰਗ ਦੇ ਵਿੱਚੋਂ ਆਇਆ, ਜਿਹਨੇ ਜਾਨ ਦਿੱਤੀ ਆ, ਉਹੀ ਤੁਹਾਨੂੰ ਸਵਰਗ ਦੇ ਵਿੱਚ ਲੈ ਕੇ ਜਾ ਸਕਦਾ ਹੈ। ਉਹਦੇ ਨਾਂ ਦੇ ਕਰਕੇ ਕੀ ਆ? ਪਾਪਾਂ ਦੀ ਮਾਫੀ। ਉਹੀ ਪਾਪਾਂ ਨੂੰ ਮਾਫ ਕਰਕੇ ਤੇ ਇੱਕ ਸਦਾ ਦਾ ਜੀਵਨ ਦਿੰਦਾ ਹੈ। ਵੇਖੋ, ਲੋੜ ਆ ਅੱਜ ਜੇ ਤੁਸੀਂ ਜਿੰਨੇ ਵੀ ਵਚਨ ਨੂੰ ਸੁਣਿਆ ਆ, ਲੋੜ ਆ ਕਿ ਉਹਦੇ ਕੋਲ ਆਓ ਤੇ ਉਹ ਤੁਹਾਨੂੰ ਇੱਕ ਸਦਾ ਦਾ ਜੀਵਨ ਦੇਵੇਗਾ। ਵੇਖੋ, ਕਲੀਅਰ ਲਿਖਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਜਿੰਨੀਆਂ ਵੀ ਆਇਤਾਂ ਬੋਲੀਆਂ, ਪ੍ਰਭੂ ਨੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਹੈ। ਤੇ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।